congress ਵਿੱਚੋਂ ਗਏ ravneet bittu ਦੀ ਕਾਂਗਰਸ ਵਿੱਚ ਆਏ ਸਿਮਰਜੀਤ ਬੈਂਸ ਨਾਲ ਫੋਨ ਉੱਤੇ ਹੋਈ ਗੱਲਬਾਤ ਤੁਸੀਂ ਸਭ ਨੇ ਸੁਣ ਲਈ ਹੋਣੀ ਹੈ। ਇਹ ਆਡੀਓ ਪੂਰੀ ਸੁਣਾ ਕੇ ਤੁਹਾਡਾ ਸਮਾਂ ਖਰਾਬ ਨਹੀਂ ਕਰਨਾ, ਪਰ ਇਸ ਨੂੰ ਆਧਾਰ ਬਣਾ ਕੇ ਸਿਆਸੀ ਆਗੂਆਂ ਦੀ ਮਾਨਸਿਕਤਾ ਅਤੇ ਚਰਿੱਤਰ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਸ ਨਾਲ ਇੱਕ ਵਾਰ ਫੇਰ ਇਸ ਗੱਲ ਉੱਤੇ ਮੋਹਰ ਲੱਗ ਗਈ ਹੈ ਕਿ ਸਿਆਸੀ ਲੋਕ ਕਿਸੇ ਦੇ ਸਕੇ ਨਹੀਂ ਹੁੰਦੇ। ਇਸ ਆਡੀਓ ਦੇ ਬਾਹਰ ਆਉਣ ਨਾਲ ਤੀਹ ਸਾਲ ਪੁਰਾਣਾ ਉੱਨੀ ਸੌ ਚੁਰਾਨਵੇਂ ਦਾ ਕਾਤੀਆ ਕਾਂਡ ਦਾ ਭੂਤ ਵੀ ਬਾਹਰ ਆ ਗਿਆ ਹੈ। ਇਸ ਵਿੱਚ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦੇ ਪੋਤੇ ਅਤੇ ravneet bittu ਦੇ ਚਚੇਰੇ ਭਰਾ ਗੁਰਕੀਰਤ ਸਿੰਘ ਕੋਟਲੀ ਉੱਤੇ ਫਰਾਂਸ ਤੋਂ ਆਈ ਟੂਰਿਸਟ ਕੁੜੀ ਨਾਲ ਜ਼ਬਰਦਸਤੀ ਅਤੇ ਅਗਵਾ ਦੇ ਦੋਸ਼ ਲੱਗੇ ਸਨ। ਇੰਨਾ ਹੀ ਨਹੀਂ, ludhiana ਤੋਂ ਕਾਂਗਰਸੀ ਉਮੀਦਵਾਰ ਅਤੇ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਅਮਰਤਾ ਵੜਿੰਗ ਦਾ ਨਾਂ ਵੀ bittu ਅਤੇ bains ਦੇ ਇਸ ਵਿਵਾਦ ਵਿੱਚ ਘੜੀਸਿਆ ਗਿਆ ਹੈ। ਅਮਰਤਾ ਵੜਿੰਗ ਦਾ ਨਾਂ ਆਉਣ ਤੋਂ ਬਾਅਦ ਹੀ ਸਿਮਰਜੀਤ ਸਿੰਘ ਬੈਂਸ ਨੇ ਸੰਗ ਸ਼ਰਮ ਅਤੇ ਲਿਹਾਜ਼ ਭੁਲਾ ਕੇ ravneet bittu ਨੂੰ ਘੇਰਿਆ। ਸਿਆਸਤ ਅਤੇ ਸਿਆਸਤਦਾਨਾਂ ਵਿੱਚ ਆਏ ਨਿਘਾਰ ਦੀ ਇਹ ਆਡੀਓ ਸਬੂਤ ਹੈ। ਜਿਸ ਤਰ੍ਹਾਂ ਫਿਲਮੀ ਅਦਾਕਾਰ ਪਰਦੇ ਉੱਤੇ ਕੁਝ ਹੋਰ ਨਜ਼ਰ ਆਉਂਦੇ ਨੇ ਪਰ ਅਸਲ ਜ਼ਿੰਦਗੀ ਵਿੱਚ ਕੁਝ ਹੋਰ ਹੁੰਦੇ ਨੇ, ਉਸੇ ਤਰ੍ਹਾਂ ਦੇ ਅਦਾਕਾਰ ਇਹ ਲੀਡਰ ਬਣ ਗਏ ਨੇ। ਲੋਕਾਂ ਸਾਹਮਣੇ ਸਟੇਜਾਂ ਉੱਤੇ ਇਹ ਖੁਦ ਨੂੰ ਹੋਰ ਕਿਰਦਾਰ ਵਿੱਚ ਪੇਸ਼ ਕਰਦੇ ਨੇ, ਪਰ ਨਿੱਜੀ ਜ਼ਿੰਦਗੀ ਵਿੱਚ ਇਹਨਾਂ ਦਾ ਕਰੈਕਟਰ ਬਿਲਕੁਲ ਵੱਖਰਾ ਹੁੰਦਾ ਹੈ। ਵਿਰੋਧੀ ਪਾਰਟੀਆਂ ਅਤੇ ਉਸਦੇ ਲੀਡਰਾਂ ਨੂੰ ਤਾਂ ਇਹ ਜਨਤਕ ਤੌਰ ਉੱਤੇ ਵੀ ਭੰਡਦੇ ਨੇ, ਪਰ ਆਪਣੀ ਹੀ ਪਾਰਟੀ ਅਤੇ ਉਸਦੇ ਆਗੂਆਂ ਬਾਰੇ ਕੀ ਵਿਚਾਰ ਅਤੇ ਸੋਚ ਰੱਖਦੇ ਨੇ, ਇਹ ਇਸ ਆਡੀਓ ਤੋਂ ਉਜਾਗਰ ਹੁੰਦਾ ਹੈ। ਗਾਲਾਂ ਕੱਢਣ ਤੋਂ ਲੈ ਕੇ ਗਲਤ ਗੱਲਾਂ ਕਰਨ ਸਮੇਂ ਵੀ ਕਈ ਲੀਡਰਾਂ ਨੂੰ ਸ਼ਰਮ ਦਾ ਘਾਟਾ ਨਜ਼ਰ ਆਉਂਦਾ ਹੈ। bittu bains audio recording ਕਿਤੋਂ ਹੋਰ ਲੀਕ ਨਹੀਂ ਹੋਈ, ਸਗੋਂ ਇਹ ਸਿਮਰਜੀਤ ਸਿੰਘ ਬੈਂਸ ਨੇ ਖੁਦ ਸੋਸ਼ਲ ਮੀਡੀਆ ਉੱਤੇ ਜਾਰੀ ਕੀਤੀ। ਆਡੀਓ ਜਾਰੀ ਹੋਣ ਤੋਂ ਬਾਅਦ ਤੇਜ਼ੀ ਨਾਲ viral ਹੋ ਗਈ। ਸਿਮਰਜੀਤ ਸਿੰਘ ਬੈਂਸ ਵੱਲੋਂ ਜਾਰੀ ਕੀਤੀ ਇਹ ਆਡੀਓ ਪਹਿਲੀ ਅਤੇ ਆਖਰੀ ਨਹੀਂ। ਉਹਨਾਂ ਦਾ ਕਹਿਣਾ ਹੈ ਕਿ ਹੋਰ ਵੀ ਬਹੁਤ ਮਸਾਲਾ ਬਾਕੀ ਪਿਆ ਹੈ, ਜੋ ਸਮਾਂ ਆਉਣ ਅਤੇ ਲੋੜ ਪੈਣ ਉੱਤੇ ਜਨਤਕ ਕੀਤਾ ਜਾਵੇਗਾ। ਉਹ ਇਹ ਵੀ ਕਹਿੰਦੇ ਨੇ ਕਿ ravneet bittu ਨੇ ਅਜਿਹਾ ਕਰਨ ਲਈ ਉਹਨਾਂ ਨੂੰ ਮਜਬੂਰ ਕੀਤਾ, ਨਹੀਂ ਤਾਂ ਉਹਨਾਂ ਇਹ ਗੱਲਬਾਤ ਜਨਤਕ ਨਹੀਂ ਸੀ ਕਰਨੀ। ਸਿਮਰਜੀਤ ਬੈਂਸ ਇਸ ਬਾਰੇ ਜੋ ਕਹਿੰਦੇ ਨੇ ਉਹ ਸੁਣਨ ਅਤੇ ਸਮਝਣ ਤੋਂ ਪਹਿਲਾਂ ਫਟਾਫਟ ਆਡੀਓ ਨਾਲ ਜੋ ਸਵਾਲ ਜ਼ਿਹਨ ਵਿੱਚ ਆਉਂਦੇ ਨੇ ਉਹਨਾਂ ਦੀ ਚਰਚਾ ਕਰਨੀ ਬਣਦੀ ਹੈ। ਪਹਿਲਾਂ ravneet bittu ਦੇ ਭਾਰਤੀ ਜਨਤਾ ਪਾਰਟੀ, ਇਸ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਅਤੇ ਜਨਰਲ ਸਕੱਤਰ ਪਰਮਿੰਦਰ ਸਿੰਘ ਬਰਾੜ ਬਾਰੇ ਵਿਚਾਰ ਸੁਣੋ। ਇੱਥੇ ਅਸੀਂ ਗੰਦੀਆਂ ਗਾਲਾਂ ਵਾਲਾ ਹਿੱਸਾ ਕੱਢ ਦਿੱਤਾ ਹੈ ਕਿਉਂਕਿ ਉਹ ਸੁਣਾਇਆ ਨਹੀਂ ਸੀ ਜਾ ਸਕਦਾ।
ਇਹ ਨਾ ਜੀ, ਮੈਨੂੰ ਇੱਥੇ ਵੀ ਮੈਂ ਸਾਰਾ ਪਤਾ ਕੀਤਾ ਪਹਿਲਾਂ ਪਹਿਲੇ ਦਿਨ ਤੋਂ ਵੀ ਕੀ ਤੁਹਾਨੂੰ ਰੋਕਦੇ ਰਹੇ ਆ, ਕੌਣ ਕੀ ਕਰਦਾ ਰਿਹਾ, ਪਰਮਿੰਦਰ ਬਰਾੜ ਕੀ ਕਰਦਾ ਰਿਹਾ, ਜਾਖੜ ਕੀ ਕਰਦਾ ਰਿਹਾ।
ਹੂੰ ਜੀ।
ਇਹ ਸੇਮ ਹੀ ਸੇਮ ਹੀ ਸਥਿਤੀ ਕਾਂਗਰਸ ਵਾਲੀ ਇੱਥੇ ਆ।
ਅੱਛਾ, ਸਾਲਾ ਸਾਰੇ ਪਾਸੇ ਇਹੀ ਮਾਹੌਲ ਆ ਨਾ ਬੈਂਸ ਵਾਸਤੇ, ਪਤਾ ਨਹੀਂ ਕੀ ਚੱਕਰ ਆ ਸਾਲਾ।
ਤੇ ਡਰਦੇ ਡਰਦੇ ਨੇ ਬਸ, ਹੋਰ ਇਹਨਾਂ ਨੂੰ ਕੀ ਆ।
ਦੱਸੋ ਯਾਰ, ਜੇ ਪਾਰਟੀ ਤਾਕਤਵਰ ਆ, ਸੰਗਠਨ ਤਾਕਤਵਰ ਆ, ਤਾਂ ਸਾਰੇ ਤਾਕਤਵਰ ਆ।
ਆ ਵੀ bains ਆ ਗਿਆ, ਉਹ ਹੋ ਹੋ ਸਾਡੀ ਦੁਕਾਨ ਬੰਦ ਹੋ ਜੂ। ਸਾਲਿਓ ਤੁਹਾਡੀ ਦੁਕਾਨ ਡਬਲ ਹੋਊ ਕਿ ਬੰਦ ਹੋਊ, ਆਪ ਰੱਬ ਨੇ ਦੇਣਾ ਆਪਣਾ ਆਪਣਾ ਸਾਰਾ।
ਹਾਂ ਬਿਲਕੁਲ, ਮੱਥੇ ਦੀ ਤਕਦੀਰ ਹੱਥ ਦੀ ਲਕੀਰ ਕੋਈ ਨਹੀਂ ਮੇਟ ਸਕਦਾ bittu ਜੀ, ਮਿਲਣੀ ਮਿਲਣੀ।
ਦੱਸ ਦਈਏ ਕਿ ਜਿਸ ਪਰਮਿੰਦਰ ਸਿੰਘ ਬਰਾੜ ਦਾ ਇਸ ਆਡੀਓ ਵਿੱਚ bittu ਜ਼ਿਕਰ ਕਰਦੇ ਨੇ, ਉਹ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਭਾਜਪਾ ਵਿੱਚ ਆਏ ਹੋਏ ਆਗੂ ਨੇ ਅਤੇ ludhiana ਤੋਂ ਭਾਰਤੀ ਜਨਤਾ ਪਾਰਟੀ ਦੀ ਟਿਕਟ ਦੇ ਦਾਅਵੇਦਾਰ ਸਨ। ਉਹ ਚੋਣਾਂ ਦੇ ਐਲਾਨ ਤੋਂ ਪਹਿਲਾਂ ludhiana ਵਿੱਚ ਕਾਫੀ ਸਰਗਰਮ ਵੀ ਰਹੇ, ਪਰ ਐਨ ਮੌਕੇ ਉੱਤੇ ravneet bittu ਦੀ ਐਂਟਰੀ ਹੋ ਜਾਂਦੀ ਹੈ ਅਤੇ ਉਹ ਭਾਜਪਾ ਦੀ ਟਿਕਟ ਉੱਤੇ ਚੋਣ ਮੈਦਾਨ ਵਿੱਚ ਨਿੱਤਰ ਆਉਂਦੇ ਨੇ। ਇਸ ਤੋਂ ਅੱਗੇ ravneet bittu ਖੁਦ ਨੂੰ ਮੁੱਖ ਮੰਤਰੀ ਵਜੋਂ ਦਰਸਾਉਂਦੇ ਹੋਏ ਕਹਿੰਦੇ ਨੇ ਕਿ ਰਾਜਾ ਵੜਿੰਗ ਅਤੇ ਪ੍ਰਤਾਪ ਸਿੰਘ ਬਾਜਵਾ ਦੇ ਅੱਗ ਲੱਗ ਜਾਣੀ ਸੀ ਕਿ ਆ ਗਿਆ ਸੀਐਮ, ਬਣ ਗਿਆ ਸੀਐਮ। ਭਾਜਪਾ ਦੇ ਇੱਕ ਸੀਨੀਅਰ ਆਗੂ ਦਾ ਜ਼ਿਕਰ ਕਰਦੇ ਹੋਏ ਉਹ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੂੰ ਜਾਖੜ ਜੁਖੜ ਕਹਿੰਦੇ ਹੋਏ ਗਾਲ ਕੱਢਦੇ ਨੇ।
ਰਾਹ ਨਾ ਦਈਏ ਕਿਸੇ ਨੂੰ ਵੀ, ਨਾ ਰਾਜੇ ਨੂੰ ਨਾ ਬਾਜਵੇ ਨੂੰ। ਚੁੱਪ ਕਰਕੇ ਜਦੋਂ ਮੈਨੂੰ ਟਿਕਟ ਮਿਲਦੀ, ਮੈਂ ਤਾਂ ਹੀ ਕਰਕੇ ਨਹੀਂ ਗੱਲ ਕਰਦਾ ਸੀ ਕਿਸੇ ਨਾਲ ਵੀ ਇਹਨਾਂ ਨੇ ਤਾਂ ਅੱਗ ਲੱਗ ਜਾਣੀ, ਉਹ ਹੋ ਹੋ ਆ ਗਿਆ ਸੀਐਮ, ਬਣ ਗਿਆ ਸੀਐਮ।
ਜੀ। ਹੂੰ।
ਉਹ ਉਹੀ ਉਹੀ ਸੀਐਮ ਬਣਨ ਨੂੰ ਇੱਥੇ ਜਿਹੜੀ ਆ। ਹੁਣ ਮੈਨੂੰ ਰੋਜ਼ ਦੇਖੋ, ਰੋਜ਼ ਮੈਨੂੰ ਟੈਲੀਫੋਨ ਕਰਦਾ ਮਹਾਮੰਤਰੀ ਆ ਜਿਹੜਾ ਸ਼੍ਰੀ ਕੀ ਆ ਉਹ
ਹਾਂ। ਸ੍ਰੀ ਸ੍ਰੀ ਨਿਵਾਸਲੂ।
ਸ਼੍ਰੀ ਨਿਵਾਸਲੂ, ਅੱਜ ਦਾ ਨਹੀਂ, ਨਾਲੇ ਮੇਰੀ ਤੁਹਾਡੇ ਨਾਲ ਕੋਈ ਗੱਲ ਹੀ ਨਹੀਂ ਹੋਈ।
ਹੂੰ। ਹੂੰ।
ਅਰੇ ਭਾਈ bains ਕੋ ਜੁਆਇਨ ਕਰਵਾਨਾ ਹੈ। ਮੈਂ ਕਿਹਾ ਜੀ ਤੁਸੀਂ ਤਾਂ ਮਹਾਮੰਤਰੀ ਹੋ, ਤੁਹਾਨੂੰ ਉਹ ਨਹੀਂ ਨਹੀਂ ਉਹ ਜਾਖੜ ਹੈ ਨਾ ਜੋ ਜਾਖੜ ਉਹ।
ਹਾਂ। ਹੂੰ।
ਮੈਂ ਕਿਹਾ ਜੀ ਮੈਨੂੰ ਉਦਣ ਦਾ, ਮੈਂ ਕਿਹਾ ਜੀ ਤੁਸੀਂ ਜਾਖੜ ਜੁਖੜ ਨੂੰ ਛੱਡੋ, ਹੁਣ ਮੈਂ ਆ ਗਿਆ, ਮੈਂ ਆਪਣੇ ਆਪ ਇਹ ਇਹ ਕੰਮ ਮੇਰੇ ਤੇ ਛੱਡੋ। ਤੁਸੀਂ ਮਹਾਮੰਤਰੀ ਐਡੇ ਐਡੇ ਹੋ ਕੇ ਤੁਸੀਂ ਜੋ ਜੁਆਇਨ ਨਹੀਂ ਕਰਾ ਸਕਦੇ, ਤੁਸੀਂ ਕਰਦੇ ਕੀ ਹੋ?
ਹਾਂਜੀ। ਹਾਂਜੀ।
ਫਿਰ ਬਾਜਵਾ, ਰਾਜਾ ਵੜਿੰਗ, ਭਾਰਤ ਭੂਸ਼ਣ ਆਸ਼ੂ ਨੂੰ ਤੰਗ ਦਿਲੀ ਵਾਲੇ ਕਮਜ਼ੋਰ ਆਗੂ ਦੱਸਦੇ ਹੋਏ ਸਿਮਰਜੀਤ ਸਿੰਘ bains ਨੂੰ ਭਾਜਪਾ ਵਿੱਚ ਲਿਆਉਣ ਦੀ ਗੱਲ ਕਰਦੇ ਨੇ।
ਇਹ ਇਹ ਤਾਂ ਬਹੁਤ ਤੰਗ ਦਿਲੀ ਵਾਲੇ ਆ ਬਾਜਵਾ ਤੇ ਰਾਜਾ ਵੜਿੰਗ। ਇਹ ਆਸ਼ੂ, ਇਹ ਮੈਨੂੰ ਪਤਾ ਸੀ ਵੀ ਇਹਨਾਂ ਨੇ ਕੀ ਕਰਨਾ।
ਹੂੰ।
ਮੈਂ ਚੁੱਪ ਕਰਕੇ, ਮੈਂ ਤੁਹਾਨੂੰ ਤਾਂ ਹੀ ਚੁੱਪ ਵੀ ਤੁਸੀਂ ਮੈਨੂੰ ਕੈਂਡੀਡੇਟ ਅਨਾਉਂਸ ਹੋਣ ਦਿਓ, ਕੈਂਡੀਡੇਟ ਅਨਾਉਂਸ ਰੌਲਾ ਨਹੀਂ ਪਾਉਣਾ। ਵੀ ਮੈਂ ਜਦੋਂ ਕੈਂਡੀਡੇਟ ਅਨਾਉਂਸ ਹੋਣਾ, ਮੈਂ ਚੁੱਪ ਕਰਕੇ ਇਹਨਾਂ ਇਹਨਾਂ ਨੇ ਕੁਝ ਨਹੀਂ ਕਰ ਸਕਣਾ, ਫਿਰ ਮੈਂ ਉੱਤੋਂ ਚੁੱਪ ਕਰਕੇ ਕਰਕੇ ਲੈ ਆਉਂਗਾ।
ਬਿਲਕੁਲ ਠੀਕ ਹੈ।
ਇਹ ਤਾਂ ਇਹ ਕਿਤੇ ਜਰਦੇ ਆ। ਇਹ ਤਾਂ ਪਹਿਲਾਂ ਪਹਿਲਾਂ ਕਹਿੰਦੇ ਆ ਵੀ ਜੀ ਕਿ ਉੱਥੇ ਜੀ ਖਹਿਰਾ ਬੈਠਾ, ਉੱਥੇ ਸਿੱਧੂ ਬੈਠਾ, ਉੱਥੇ ਜਦੋਂ ਮੈਂ ਗੱਲਾਂ ਹਜੇ ਤੋਰਦਾ ਹੀ ਸੀ, ਲੈ ਜੇ bains ਆ ਗਿਆ ਜੀ ਫਿਰ ਆਪਣੇ ਪੱਲੇ ਕੀ ਰਹੂਗਾ।
ਵਾਹਿਗੁਰੂ ਜੀ।
ਮਤਲਬ ਇਹ ਤਾਂ ਇਹ ਥੋੜੇ ਉਹ ਕਮਜ਼ੋਰ ਬੰਦੇ ਨੇ। ਉਦਣ ਮੈਂ ਵੀ ਦੁਖੀ ਹੋ ਕੇ ਮੈਂ ਇਸੇ ਕਰਕੇ ਮੈਂ ਕਿਹਾ ਛੱਡੋ ਯਾਰ, ਇਹ ਤਾਂ ਮਤਲਬ ਕੁਛ ਫੈਸਲਾ ਹੀ ਨਹੀਂ ਕਰਨ ਦਿੰਦੇ, ਕੋਈ ਗੱਲ ਕਰਨ ਨਹੀਂ ਦਿੰਦੇ ਸਾਲੇ। ਜਦੋਂ ਮੌਕਾ ਮਿਲਿਆ
ਸਭ ਤੋਂ ਮਾੜੀ ਗੱਲ ravneet bittu ਇਸ ਤੋਂ ਬਾਅਦ ਕਰਦੇ ਨੇ, ਨਕਲੀ ਪੱਗ ਬੰਨ੍ਹ ਕੇ ਚਲੇ ਜਾਣ ਅਤੇ ਇਸ ਪਿਛਲੀ ਭਾਜਪਾ ਦੀ ਮਾਨਸਿਕਤਾ ਦਾ ਜਿਹੜਾ ਇੱਥੇ ravneet bittu ਪ੍ਰਗਟਾਵਾ ਕਰਦੇ ਨੇ, ਲੋਕਾਂ ਨੇ ਬੁਰਾ ਵੀ ਸਭ ਤੋਂ ਵੱਧ ਇਸੇ ਦਾ ਮਨਾਇਆ।
ਮੈਂ ਆਪ ਹੀ ਉਧਰੋਂ ਇੱਧਰ ਚਲਾ ਗਿਆ।
ਆ ਚਲੋ ਕੋਈ ਨਹੀਂ।
ਪਰ ਭਾਜੀ ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਇਹ ਤਾਂ ਜੇ ਕੋਈ ਨਕਲੀ ਪੱਗ ਵੀ ਬੰਨ੍ਹ ਕੇ ਚਲੇ ਜਾਵੇ ਨਾ, ਇਹਦਾ ਤਾਂ ਵੀ ਉਹਨੂੰ ਪ੍ਰਾਈਮ ਮਿਨਿਸਟਰ ਉਹਨੂੰ ਉਹਨੂੰ ਜੱਫੀਆਂ ਪਾਈ ਜਾਂਦੇ, ਇਹਨਾਂ ਦੇ ਤਾਂ ਹਾਲਾਤ ਇਹ ਨੇ।
ਹਾਂਜੀ। ਹੂੰ। ਰਿਸਪੈਕਟ। ਹਾਂਜੀ। ਹੂੰ ਹੂੰ।
ਆਡੀਓ ਦੇ ਮੁੱਖ ਅੰਸ਼ ਤੁਸੀਂ ਸੁਣ ਲਏ ਨੇ ਅਤੇ ਤੁਸੀਂ ਸਮਰੱਥ ਹੋ ਲੀਡਰਾਂ ਦੀ ਮਾਨਸਿਕਤਾ ਨੂੰ ਸਮਝਣ ਦੇ। ਮੌਕਾ ਪ੍ਰਸਤੀ ਸਿਆਸਤ ਦਾ ਪਹਿਲਾਂ ਤੋਂ ਹੀ ਇੱਕ ਸੰਦ ਰਹੀ ਹੈ, ਪਰ ਹੁਣ ਜਿੰਨੀ ਤੇਜ਼ੀ ਨਾਲ ਲੀਡਰ ਪਾਰਟੀਆਂ ਅਤੇ ਵਿਚਾਰਧਾਰਾ ਬਦਲ ਰਹੇ ਨੇ, ਉਹ ਮੌਕਾ ਪ੍ਰਸਤੀ ਦਾ ਸਿਖਰ ਹੈ। ਇਹ ਸਿਆਸਤ ਵਿੱਚ ਨਿਘਾਰ ਦੀ ਹੱਦ ਜਾਪਦੀ ਹੈ। ਸਿਮਰਜੀਤ ਬੈਂਸ ਕਹਿੰਦੇ ਨੇ ਕਿ ravneet bittu ਵੱਲੋਂ ਥਾਂ-ਥਾਂ ਉਹਨਾਂ ਦੇ ਪਰਚਿਆਂ ਅਤੇ ਜਬਰ ਜਨਾਹ ਵਾਲੇ ਮਾਮਲੇ ਨੂੰ ਮੁੱਦਾ ਬਣਾਉਣ ਕਰਕੇ ਉਹ ਭਾਜਪਾ ਉਮੀਦਵਾਰ ਦਾ ਚਿਹਰਾ ਨੰਗਾ ਕਰਨ ਲਈ ਮਜਬੂਰ ਹੋਏ ਨੇ, ਪਰ ਇਸ ਨਾਲ ਇਹਨਾਂ ਦੋਹਾਂ ਆਗੂਆਂ ਦੇ ਨਾਲ-ਨਾਲ ਹੋਰ ਆਗੂਆਂ ਦੇ ਮਖੌਟੇ ਵੀ ਹਟੇ ਨੇ। ਲੋਕਾਂ ਅਤੇ ਪਾਰਟੀ ਵਰਕਰਾਂ ਨੂੰ ਲੜਾਉਣ ਵਾਲੇ ਇਹ ਲੋਕ ਕਿਵੇਂ ਆਪਸ ਵਿੱਚ ਘਿਓ ਖਿਚੜੀ ਨੇ, ਕਿਵੇਂ ਹਰ ਮੌਕੇ ਦਾ ਫਾਇਦਾ ਚੁੱਕਣ ਦੀ ਫਿਰਾਕ ਵਿੱਚ ਰਹਿੰਦੇ ਨੇ ਅਤੇ ਕਿਵੇਂ ਇਹਨਾਂ ਦਾ ਕੋਈ ਦੀਨ ਧਰਮ ਨਹੀਂ, ਇਹ ਸਭ ਇਸ ਤੋਂ ਸਪਸ਼ਟ ਹੁੰਦਾ ਹੈ। ਆਡੀਓ ਵਿੱਚ ravneet bittu ਅਤੇ ਸਿਮਰਜੀਤ ਸਿੰਘ ਬੈਂਸ ਦੀ ਗੱਲਬਾਤ ਤੁਸੀਂ ਸੁਣ ਲਈ, ਪਰ ਇਸ ਬਾਰੇ ਸਿਮਰਜੀਤ ਸਿੰਘ ਬੈਂਸ ਕੀ ਕਹਿੰਦੇ ਨੇ, ਹੁਣ ਉਹ ਵੀ ਸੁਣ ਲਓ।
ravneet bittu ਜੀ, ਛੋਟੇ ਵੀਰ, ਤੁਸੀਂ ਤਿੰਨ ਵਾਰ ਦੇ parliament ਦੇ ਮੈਂਬਰ ਹੋ ਔਰ ਤੁਸੀਂ ਬਾਰ-ਬਾਰ ਇਉਂ ਮਹਿਸੂਸ ਹੋ ਰਿਹਾ ਵੀ ਤੁਹਾਡੇ ਕੋਲੇ ਕੋਈ ਹੋਰ ਮੁੱਦਾ ਨਹੀਂ ਹੈਗਾ। ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਵੀ ਤੁਸੀਂ bjp 'ਚ ਜਾਣ ਤੋਂ ਬਾਅਦ ਮੇਰੇ ਨਾਲ ਕਿੰਨੀ ਦੇਰ ਰਾਬਤੇ 'ਚ ਰਹੇ, ਕਿੰਨੀਆਂ ਤੁਸੀਂ ਮੈਨੂੰ ਫੋਨ ਕਾਲ ਕੀਤੀਆਂ, bjp ਦੇ ਲੀਡਰ ਨੇ ਫੋਨ ਕਾਲ ਕੀਤੀਆਂ, ਕਾਮਨ ਦੋਸਤਾਂ ਨੇ, ਜਿਹੜੇ ਤੁਹਾਡੇ ਵੀ ਦੋਸਤ ਆ, ਮੇਰੇ ਵੀ ਦੋਸਤ, ਉਹਨਾਂ ਨੇ ਫੋਨ ਕਾਲ ਕੀਤੀਆਂ। ਮੇਰੇ ਕੋਲੇ ਸਾਰਾ ਉਹ ਫੋਨ ਦੀ ਰਿਕਾਰਡਿੰਗ ਹੈਗੀ ਆ। ਅੱਜ ਤੁਸੀਂ ਨਹੀਂ ਟਲੇ, ਨਹੀਂ ਹਟੇ। ਮੈਨੂੰ ਅੱਜ ਦੁੱਖ ਤੇ ਅਫਸੋਸ ਦੇ ਨਾਲ ਤੁਹਾਡੀ ਉਹ ਆਡੀਓ ਜਿਹੜੀ ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕੀਤੀ, ਅੱਜ ਮੈਂ ਉਹ ਪਬਲਿਕ ਕਰਨੀ ਹੈ। ਮਕਸਦ ਮੇਰਾ ਤਾਂ ਕਿ ਸੱਚਾਈ ਤਾਂ ਲੋਕਾਂ ਤੱਕ ਜਾਵੇ ਕਿ ਤੁਸੀਂ ਉਸ ਆਡੀਓ ਦੇ ਵਿੱਚ ਕਾਂਗਰਸ ਤੋਂ ਚਲੇ ਗਏ, ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਤਾਂ ਮਾੜਾ ਚੰਗਾ ਬੋਲਣਾ ਹੀ ਆ, ਤੇ ਤੁਸੀਂ bjp ਦੇ ਲੀਡਰਾਂ ਨੂੰ ਵੀ ਮਾੜਾ ਚੰਗਾ ਬੋਲ ਰਹੇ ਹੋ। ਲੋਕਾਂ ਨੂੰ ਪਤਾ ਤਾਂ ਲੱਗਣਾ ਚਾਹੀਦਾ ਵੀ ਤੁਸੀਂ ਇਹ ਕਰਤੂਤ ਕਿਉਂ ਕਰ ਰਹੇ ਹੋ ਤੇ ਤੁਸੀਂ ਲੇਲੜੀਆਂ ਕੱਢ ਰਹੇ ਹੋ। ਲਿਟਰਲੀ ਮਿੰਨਤਾਂ ਤਰਲਿਆਂ ਵਾਲੀ ਤੁਸੀਂ ਉਹ ਆਡੀਓ ਕਿ ਬੈਂਸ ਮੇਰੀ ਮਦਦ ਕਰਦੇ। ਸੋ ਮੈਂ ਸਨਿਮਰ ਬੇਨਤੀ ravneet bittu ਜੀ ਕਰੂੰਗਾ, ਜੇ ਤਾਂ ਸਿਮਰਜੀਤ ਬੈਂਸ ਆ ਜਾਂਦਾ ਤੁਹਾਡੇ ਨਾਲ, ਜਿਵੇਂ ਤੁਸੀਂ ਗਿੜਗੜਾਉਂਦੇ ਸੀਗੇ, ਤੁਸੀਂ ਤਰਲੇ ਮਿੰਨਤਾਂ ਘੀਸੀ ਕਰਦੇ ਸੀ, ਫਿਰ ਤਾਂ ਮੈਂ ਸੀਗਾ ਪਾਕ ਸਾਫ ਸੱਚਾ ਸੁੱਚਾ ਅਗਲਾ ਭਗਤ। ਤੇ ਜੇ ਸਿਮਰਜੀਤ ਬੈਂਸ bittu ਜੀ ਹੋਰਾਂ ਦੇ ਨਾਲ ਨਹੀਂ ਗਿਆ ਤੇ ਫਿਰ ਉਹ ਬਲਾਤਕਾਰੀ ਵੀ ਆ, ਉਹ ਬਿਜਲੀ ਚੋਰ ਵੀ ਆ, ਉਹ ਟੈਕਸ ਚੋਰ ਵੀ ਆ, ਉਹ ਜ਼ਮੀਨਾਂ ਜਾਇਦਾਦਾਂ ਤੇ ਕਬਜ਼ੇ ਕਰਨ ਵਾਲਾ ਵੀ, ਉਹ ਨਸ਼ਾ ਵੇਚਣ ਵਾਲਾ ਵੀ ਆ।
ਸਿਮਰਜੀਤ ਸਿੰਘ ਬੈਂਸ ਇਸ ਤੋਂ ਬਾਅਦ ravneet bittu ਤੇ ਵੱਡਾ ਅਤੇ ਨਿੱਜੀ ਹਮਲਾ ਬੋਲਦੇ ਨੇ। ਇਸ ਵਿੱਚ ਉਹ ਗੁਰਕੀਰਤ ਸਿੰਘ ਕੋਟਲੀ ਅਤੇ ਉਹਨਾਂ ਦੇ ਤੀਹ ਸਾਲ ਪੁਰਾਣੇ ਕਾਤੀਆ ਕਾਂਡ ਨੂੰ ਵੀ ਖਿੱਚ ਲੈਂਦੇ ਨੇ। ਇਸ ਵਿੱਚ ਰਾਜਾ ਵੜਿੰਗ ਦੀ ਪਤਨੀ ਅਮਰਤਾ ਵੜਿੰਗ ਦਾ ਵੀ ਜ਼ਿਕਰ ਹੁੰਦਾ ਹੈ।
ਤੁਹਾਨੂੰ ਯਾਦ ਹੋਊਗਾ ਦੋਸਤੋ, ਸਰਦਾਰ ਗੁਰਕੀਰਤ ਸਿੰਘ ਤੁਹਾਡੇ ਛੋਟੇ ਭਰਾ ਆ। ਹੁਣ ਤੁਸੀਂ ਗੱਲਾਂ ਛੇੜ ਲਈਆਂ ਤੇ ਖੁਲਾਸਾ ਚੱਜ ਨਾਲ ਕਰ ਵੀ ਦਈਏ ਅੱਜ। ਸਰਦਾਰ ਗੁਰਕੀਰਤ ਸਿੰਘ ਹੋਰਾਂ ਨੂੰ ਜੱਗ ਜਾਣਦਾ, ਪੂਰੀ ਦੁਨੀਆ ਦੇ ਵਿੱਚ ਇਸ ਗੱਲ ਦਾ ਖੁਲਾਸਾ ਹੋਇਆ ਕਿ ਇੱਕ ਵਿਦੇਸ਼ੀ ਕੁੜੀ ਦੇ ਨਾਲ ਰੇਪ ਹੋਇਆ। ਜਿਹੜੀਆਂ ਗੱਲਾਂ ਅੱਜ ਤੁਸੀਂ ਮੇਰੇ ਮੁਤਲਕ ਬੋਲੀਆਂ, ਤੁਹਾਡਾ ਜੱਗ ਜ਼ਾਹਰ ਸੀਗਾ। ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ, ਮੇਰੇ ਰਾਜਨੀਤਿਕ ਕਰੀਅਰ ਨੂੰ ਖਤਮ ਕਰਨ ਲਈ, ਖਰਾਬ ਕਰਨ ਲਈ, ਦਾਗਦਾਰ ਕਰਨ ਲਈ ਇੱਕ ਫੈਬਰੀਕੇਸ਼ਨ ਖੜੀ ਕੀਤੀ ਗਈ। ਜਿਹੜੀ ਔਰਤ ਤੋਂ ਮੇਰੇ ਉੱਤੇ ਇਲਜ਼ਾਮ ਰੇਪ ਦੇ ਲਵਾਏ ਗਏ, ਦੋਸਤੋ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ, ਔਨ ਰਿਕਾਰਡ ਸਾਰੀਆਂ ਗੱਲਾਂ ਨੇ, ਜੇ ਮੇਰਾ ਉਹਦੇ ਨਾਲ ਕੋਈ ਜਿਸਮਾਨੀ ਤਲਕਾਤ ਹੁੰਦਾ, ਕੋਈ ਵਲਗਰ ਮੈਸੇਜ, ਵਲਗਰ ਨਾ ਸੀ, ਕੋਈ ਇਸ਼ਾਰਾ ਕਰਦਾ, ਡਬਲ ਮੀਨਿੰਗ ਮੈਸੇਜ, ਕੋਈ audio, ਕੋਈ video, ਕੁਛ ਤਾਂ ਦੱਸੋ ਯਾਰ ਵੀ ਆਹ ਤੇਰਾ ਹੈਗਾ। ਉਹ ਸਿਰਫ ਤੇ ਸਿਰਫ ਰਾਜਨੀਤਿਕ ਟੂਲ ਕਿ bains ਨੂੰ ਸਨੱਬ ਤੇ ਖਤਮ ਕਿਵੇਂ ਕਰਨਾ। ਤੁਹਾਡਾ ਭਰਾ, ਜਿਹੜੀਆਂ ਗੱਲਾਂ ਤੁਸੀਂ ਮੇਰੇ ਲਈ ਬੋਲ ਰਹੇ ਹੋ, ਅੰਮ੍ਰਿਤਾ ਵੜਿੰਗ ਜੀ ਕਿਵੇਂ ਜਾਓਗੇ ਤੁਸੀਂ, ਤੁਸੀਂ ਲੋਕਾਂ ਦੇ ਦਰਵਾਜ਼ੇ ਖੋਲ ਦਿੱਤੇ ਸਿਮਰ bains ਵਾਸਤੇ। ਜਦੋਂ ਗੁਰਕੀਰਤ ਸਿੰਘ ਕੋਟਲੀ ਦੇ ਉੱਤੇ ਵਿਦੇਸ਼ੀ ਲੜਕੀ ਨੂੰ ਬਲਾਤਕਾਰ ਕਰਨ ਤੋਂ ਬਾਅਦ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਤੁਸੀਂ ਆਪਣੇ ਟੱਬਰ ਦੀਆਂ ਔਰਤਾਂ, ਤੁਹਾਡੇ ਘਰੇ ਮਾਂ, ਭੈਣ, ਭੂਆ, ਚਾਚੀ, ਤਾਈ, ਆਂਢ ਗੁਆਂਢ ਦੀਆਂ, ਪਿੰਡ ਦੀਆਂ ਔਰਤਾਂ, ਕੀ ਉਹਨਾਂ ਤੇ ਪਾਬੰਦੀ ਲਾਈ ਸੀ? ਜਾਂ ਤੁਸੀਂ ਗੁਰਕੀਰਤ ਹੋਰਾਂ ਨੂੰ ਕਿਤੇ ਕਾਲੇ ਪਾਣੀ ਭੇਜਿਆ ਸੀਗਾ? ਯਾਰ ਗੱਲ ਕਰਨ ਲੱਗੇ ਤਹਿਜ਼ੀਬ ਤਾਂ ਚਾਹੀਦੀ ਹੈ ਨਾ। ਤੁਸੀਂ ਕਿਹੜੀਆਂ ਗੱਲਾਂ ਕਰਨ ਲੱਗ ਗਏ? ਮੈਂ ਤੁਹਾਨੂੰ ਸੁਨੇਹੇ ਵੀ ਭੇਜੇ ਵੀ bittu ਏਦਾਂ ਦੀ ਰਾਜਨੀਤੀ ਚੰਗੀ ਨਹੀਂ, ਪਰ ਤੁਸੀਂ ਟਲੇ ਨਹੀਂ। ਤੁਸੀਂ ਮੈਨੂੰ ਜਿੰਨੀ ਵਾਰੀ ਕਾਲ ਕੀਤੀ, ਹਰ ਵਾਰ ਤੁਸੀਂ ਆਪਣੇ ਹੱਥਕੰਡੇ ਵਰਤਣੋਂ ਨਹੀਂ ਹਟੇ। ਤੁਸੀਂ ਅਹੁਦਿਆਂ ਦਾ ਲਾਲਚ ਕਿ ਫਲਾਨਾ ਅਹੁਦਾ, ਫਲਾਨਾ ਅਹੁਦਾ, ਫਲਾਨਾ ਅਹੁਦਾ, ਤੁਸੀਂ ਵਾਈ ਪਲੱਸ ਸਿਕਿਉਰਿਟੀ ਦਾ ਲਾਲਚ, ਤੁਸੀਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦੇ ਨਾਲ ਮੀਟਿੰਗ, ਮੇਰੇ ਕੋਲ ਉਹ ਵੀ audio ਤੁਹਾਡੀ ਹੈਗੀ ਆ।
ਫਿਰ ਉਹ ravneet bittu ਦੀ ਸ਼ਖਸੀਅਤ ਦੀ ਗੱਲ ਕਰਦੇ ਨੇ, ਕਹਿੰਦੇ ਨੇ ਕਿ ਜਿੰਨੀ ਦੇਰ ਤੱਕ bittu ਚੁੱਪ ਰਹਿੰਦਾ ਹੈ, ਉਨੀ ਦੇਰ ਤੱਕ ਭੱਦਰ ਪੁਰਸ਼ ਨਜ਼ਰ ਆਉਂਦਾ ਹੈ, ਪਰ ਜਿਵੇਂ ਹੀ ਉਹ ਆਪਣਾ ਮੂੰਹ ਖੋਲ੍ਹਦੇ ਨੇ ਤਾਂ ਉਹਨਾਂ ਦੀ ਲਿਆਕਤ ਅਤੇ ਸ਼ਖਸੀਅਤ ਦਾ ਸੱਚ ਉੱਘੜ ਆਉਂਦਾ ਹੈ।
ਮੈਂ ਕਦੇ ਤੁਹਾਨੂੰ ਬਾਹਲਾ ਮਿਲਿਆ ਨਹੀਂ ਸੀ, ਪਰ ਮਿਲਣ ਤੋਂ ਬਾਅਦ ਮੈਂ ਤੁਹਾਡੇ ਲਈ bittu ਜੀ ਇੱਕ ਗੁੱਸਾ ਨਾ ਮੇਰੀ ਗੱਲ ਦਾ ਕਰਿਓ, ਤੁਸੀਂ ਉਮਰ ਦੇ ਤਕਾਜ਼ੇ ਨਾਲ, ਅਹੁਦੇ ਦੇ ਤਕਾਜ਼ੇ ਨਾਲ ਤਿੰਨ ਵਾਰ parliament ਮੈਂਬਰ, ਜਿਹੜੇ ਲੋਕ ਤੁਹਾਨੂੰ ਨਹੀਂ ਮਿਲੇ ਉਹ ਕਹਿੰਦੇ ਹੋਣਗੇ ਬੜਾ ਬੁੱਧੀਜੀਵੀ ਆ ਜੀ, ਤੇ ਜਿਹੜੇ ਤੁਹਾਨੂੰ ਮਿਲਦੇ ਆ ਤੁਸੀਂ ਬੜੇ ਸੂਟਡ ਬੂਟਡ ਪਰਸਨੈਲਿਟਡ, ਉਨੀ ਦੇਰ ਤੱਕ ਤੁਹਾਡੀ ਪਰਸਨੈਲਿਟੀ ਕਾਇਮ ਰਹਿੰਦੀ ਜਿੰਨੀ ਦੇਰ ਤੱਕ ਤੁਸੀਂ ਬੋਲਦੇ ਨਹੀਂਗੇ। ਜਦੋਂ ਤੁਸੀਂ ਚਾਰ ਬੰਦਿਆਂ ਦੇ ਵਿੱਚ ਬੋਲਦੇ ਹੋ ਤੇ ਤੁਹਾਡਾ ਬੋਲਣ ਦਾ ਲਹਿਜਾ ਜਮਾਂ ਹੀ ਚਵਲ ਹੁੰਦਾ, ਇਮੈਚੁਰ, ਮਤਲਬ ਕਿਸੇ ਢੰਗ ਸਿਰ ਦੀ ਕੋਈ ਗੱਲ ਨਹੀਂ। ਮੈਂ ਤੁਹਾਨੂੰ ਮਿਲਣ ਤੋਂ ਬਾਅਦ ਆਬਜ਼ਰਵ ਕੀਤਾ।
ਲੋਕ ਇਨਸਾਫ ਪਾਰਟੀ ਨੂੰ ਕਾਂਗਰਸ ਵਿੱਚ ਮਰਜ ਕਰਨ ਅਤੇ ਆਪਣੇ ਵੱਡੇ ਭਰਾ ਬਲਵਿੰਦਰ ਸਿੰਘ ਬੈਂਸ ਅਤੇ ਸਾਥੀਆਂ ਸਮੇਤ ਕਾਂਗਰਸ ਵਿੱਚ ਸ਼ਾਮਲ ਹੋਣ ਵਾਲੇ ਸਿਮਰਜੀਤ ਸਿੰਘ ਬੈਂਸ ਅਖੀਰ ਵਿੱਚ ravneet bittu ਨੂੰ ਇੱਕ ਚੇਤਾਵਨੀ ਦਿੰਦੇ ਨੇ। ਉਹ ਕਹਿੰਦੇ ਨੇ ਕਿ ਉਹਨਾਂ ਕੋਲ ਹੋਰ ਆਡੀਓ ਵੀ ਮੌਜੂਦ ਨੇ। ਇਹਨਾਂ ਵਿੱਚੋਂ ਅਗਲੀ ਆਡੀਓ ਜਾਰੀ ਕਰਨ ਦੀ ਗੱਲ ਉਹ ਕੁਝ ਇਸ ਤਰ੍ਹਾਂ ਕਰਦੇ ਨੇ।
ਕੋਈ ਅਗਲੀ ਰਿਕਾਰਡਿੰਗ ਵੀ ਤੁਹਾਨੂੰ ਸੁਣਾਉਂਗਾ ਦੋਸਤੋ। ਬੋਲਦੇ ਆ ਬੈਂਸ, ਯਾਰ ਮੈਂ ਜਿੱਤ ਕੇ ਚਲਿਆ ਜਾਣਾ, ਮੈਂ ਕੀ ਲੈਣਾ ਦੇਣਾ ਹਲਕੇ ਤੋਂ, ਮੈਂ ਤਾਂ delhi ਰਹਿਣਾ। ਉਹ ਦੁਰ ਫਿੱਟੇ ਮੂੰਹ ਤੁਹਾਡੇ ਇਹੋ ਜਿਹੇ ਕਾਰਨਾਮੇ ਕਰਦਿਆਂ ਦੇ, ਐਡਾ ਨਿਰਾਦਰ ਕਰਦੇ ਹੋ ਤੁਸੀਂ ਵੋਟ ਦਾ। ਤੁਸੀਂ ਇਹ ਗੱਲਾਂ, ਮੈਂ ਦੂਜੀ ਆਡੀਓ ਭੇਜੂੰਗਾ ਜਿਹਦੇ ਵਿੱਚ ਤੁਸੀਂ ਇਹ ਗੱਲਾਂ ਬੋਲਦੇ ਹੋ ਵੀ ਤੁਸੀਂ ਇੱਥੇ ਮੇਅਰ ਬਣਾਓ, ਤੁਸੀਂ ਐਮਐਲਏ ਦੀਆਂ ਟਿਕਟਾਂ ਵੰਡੋ, ਤੁਸੀਂ ਕੌਂਸਲਰ ਬਣਾਓ। ਆਹ ਤੁਹਾਡੇ ਮੂਹਰੇ ਬੰਨੇ ਹੱਥ। ਜੇ ਤੁਸੀਂ ਕਿੱਕਰਾਂ ਨਾ ਬੀਜੀਆਂ ਹੁੰਦੀਆਂ ਨਾ ਦਸ ਸਾਲ, ਤੇ ਕਿੱਕਰਾਂ ਬੀਜਣ ਤੋਂ ਬਾਅਦ ਭਾਲਦੇ ਕੀ ਹੋ? ਬੀਜੀਆਂ ਤੁਸੀਂ ਦਸ ਸਾਲ ਦੇ ਸਮੇਂ ਦੇ ਵਿੱਚ ਕਿੱਕਰਾਂ, ਤੇ ਅੱਜ bjp ਜੇ ਭਾਲਦੇ ਹੋ ਵੀ ਉਹ ਕਿੱਕਰਾਂ ਤੋਂ ਤੁਹਾਨੂੰ ਦਾਖਾਂ ਤੇ ਛੁਹਾਰੇ ਮਿਲ ਜਾਣ, ਨਹੀਂ ਮਿਲਣੇ।